ਆਪਣੀ ਬੇਟੀ ਨੂੰ ਟਿਊਸ਼ਨ ਤੋਂ ਲੈਣ ਜਾ ਰਹੀ ਇੱਕ ਮਹਿਲਾ ਦੀ GURDASPUR ਦੇ ਹਨੂੰਮਾਨ ਚੌਂਕ ਵਿੱਚ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਪਿਸਤੌਲ ਦੀ ਨੋਕ ਤੇ ਚੈਨ ਖੋਹ ਕੇ ਫਰਾਰ ਹੋ ਗਏ। ਜਦੋਂ ਮਹਿਲਾ ਨੇ ਨੌਜਵਾਨਾਂ ਦਾ ਆਪਣੀ ਸਕੂਟਰੀ ਤੇ ਪਿੱਛਾ ਕੀਤਾ ਤਾਂ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਮਹਿਲਾ ਨੂੰ ਪਿਸਤੌਲ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਗਈ। ਮਹਿਲਾ ਨੇ ਆਪਣੀ ਸਕੂਟਰੀ ਉਹਨਾਂ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਸਕੂਟਰੀ ਸਲਿੱਪ ਹੋਣ ਕਰਕੇ ਮਹਿਲਾ ਡਿੱਗ ਗਈ, ਜਿਸ ਦੀ ਬਾਂਹ ਉੱਪਰ ਵੀ ਸੱਟ ਲੱਗੀ ਹੈ। ਮਹਿਲਾ ਦੀ ਪਹਿਚਾਣ ਸੋਨਮ ਗੁਪਤਾ ਵਾਸੀ ਸ਼੍ਰੀ ਰਾਮ ਕਲੋਨੀ GURDASPUR ਵਜੋਂ ਹੋਈ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਥਾਣਾ ਸਿਟੀ GURDASPUR ਦੇ ਐਸਐਚਓ ਦਵਿੰਦਰ ਪ੍ਰਕਾਸ਼ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਸੀਸੀਟੀਵੀ ਕੈਮਰੇ ਵਿੱਚ ਦੋ ਨੌਜਵਾਨ ਦਿਖਾਈ ਦਿੱਤੇ ਨੇ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਨੇ। ਉਹਨਾਂ ਕਿਹਾ ਕਿ ਇਹਨਾਂ ਦੋਨਾਂ ਝਪਟਮਾਰਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਮੌਕੇ ਐਸਐਚਓ ਅਤੇ ਪੀੜਤ ਮਹਿਲਾ ਦਾ ਹੋਰ ਕੀ ਕਹਿਣਾ, ਉਹ ਵੀ ਸੁਣੋ।
ਮੇਰਾ ਨਾਮ ਸੋਨਮ ਗੁਪਤਾ, ਵਾਈਫ ਆਫ ਸਮੀਰ ਗੁਪਤਾ। ਮੈਂ ਸ਼੍ਰੀ ਰਾਮ ਕਲੋਨੀ, ਸਿਵਲ ਲਾਈਨਸ, GURDASPUR ਉੱਥੇ ਰਹਿਣ ਵਾਲੀ। ਮੇਰੀ ਬੇਟੀ ਟਿਊਸ਼ਨ ਤੇ ਗਈ ਸੀ, ਮੈਂ ਉਹਨੂੰ ਟਿਊਸ਼ਨ ਤੋਂ ਲੈਣ ਆਈ ਸੀ। ਮੈਂ ਹਨੂਮਾਨ ਚੌਂਕ ਤੋਂ ਗੀਤਾ ਭਵਨ ਰੋਡ ਨੂੰ ਆਉਣਾ ਸੀ। ਸਿਟੀ ਹਾਰਟ, ਹਨੂਮਾਨ ਚੌਂਕ 'ਚ ਸਿਟੀ ਹਾਰਟ ਆ ਨਾ, ਉੱਥੇ ਮੇਰੀ ਦੋ ਜਣਿਆਂ ਨੇ ਚੇਨ ਲਾਹੀ ਹੈ। ਮੈਂ ਬੜਾ ਸ਼ੋਰ ਮਚਾਇਆ, ਮੇਰੀ ਚੇਨ ਲਾਹ ਲਈ, ਕੋਈ ਪਲੀਜ਼ ਕੋਈ ਫੜੋ, ਮੇਰੀ ਚੇਨ ਲਾਹ ਲਈ। ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਦੋ ਜਣੇ ਹੀ ਬਾਈਕ ਤੇ। ਪਿਛਲੇ ਵਾਲੇ ਨੇ ਮੈਨੂੰ ਗਨ ਦਿਖਾਈ ਹੈ ਔਰ ਬੜੀ ਦੇਰ ਮੈਨੂੰ ਗਨ ਦਿਖਾਉਂਦਾ ਰਿਹਾ, ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ, ਮੈਂ ਡਰੀ ਨਹੀਂ।
ਟਾਈਮ ਕਿੰਨਾ ਟਾਈਮ ਕਿੰਨਾ?
ਫਿਰ ਉਸ ਉਸ ਤੋਂ ਬਾਅਦ ਮੈਂ ਕਿੰਨੀ ਦੇਰ ਉਹਨਾਂ ਨੂੰ ਫੋਲੋ ਕਰਦੀ ਰਹੀ।
ਅੱਛਾ।
ਉੱਥੇ ਇੱਕ ਮਨਿਆਰੀ ਦੀ ਦੁਕਾਨ ਹੈ, ਉੱਥੇ ਉਹਨਾਂ ਨੇ ਉਹਨਾਂ ਦੀ ਸਪੀਡ ਸਲੋ ਹੋਈ ਹੈ। ਫਿਰ ਨਾ ਉੱਥੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫਿਰ ਕੰਟੀਨਿਊ ਸਪੀਡ ਕਰ ਲਈ ਆਪਣੀ ਬਾਈਕ, ਪਰ ਮੈਂ ਨਹੀਂ ਰੁਕੀ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ। ਫਿਰ ਐ- ਇਸ ਵਾਲੀ ਗੀਤਾ ਭਵਨ ਰੋਡ ਤੇ ਆ ਕੇ ਬਹੁਤ ਸਪੀਡ ਤੇ ਮੈਂ ਉਹਨਾਂ ਨੇ ਕੰਟੀਨਿਊਸਲੀ ਮੈਨੂੰ ਗਨ ਦਿਖਾਉਂਦੇ ਰਹੇ, ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ। ਫਿਰ ਉਸ ਤੋਂ ਬਾਅਦ ਕੋਈ ਮਤਲਬ ਅੱਗੇ ਨਹੀਂ ਆਇਆ। ਮੈਂ ਕਿੰਨੀ ਦੇਰ ਸ਼ੋਰ ਮਚਾਉਂਦੀ ਰਹੀ, ਪਲੀਜ਼ ਕੋਈ ਫੜੋ, ਮੇਰੀ ਚੇਨ ਹੀ ਲਾਹ ਲਈ।
ਮਤਲਬ ਗਨ ਕਰਕੇ ਕੋਈ ਅੱਗੇ ਨਹੀਂ ਆਇਆ?
ਗਨ ਦੇਖ ਕੇ ਕੋਈ ਅੱਗੇ ਨਹੀਂ ਆਇਆ, ਪਰ ਮੈਂ ਨਹੀਂ ਡਰੀ। ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ, ਮੈਂ ਡਿੱਗ ਗਈ।
ਤੁਸੀਂ ਆਪ ਮਾਰਿਆ ਧੱਕਾ?
ਮੈਂ ਆਪ, ਮੈਂ ਜੇ ਭਈਆ ਮੈਂ ਡਿੱਗਦੀ ਨਾ, ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ। ਗਨ ਦੇਖ ਕੇ ਤੇ ਕੀ ਡਰਨਾ ਸੀ, ਮੈਂ ਡਰੀ ਨਹੀਂ ਸੀ। ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ, ਮੈਂ ਡਿੱਗ ਗਈ। ਜੇ ਮੈਂ ਨਾ ਡਿੱਗਦੀ ਤੇ ਮੈਂ ਉਹਨਾਂ ਨੂੰ ਕਾਫੀ ਦੇਰ ਫੋਲੋ ਕਰਦੀ। ਉਹਨਾਂ ਦੀ ਗਨ ਦੇਖ ਕੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ।
ਹੱਥ ਨਹੀਂ ਪਾਇਆ। ਦੋ ਮੋਟਰਸਾਈਕਲ ਦੀ ਕੱਤੇ ਦੋ ਨਹੀਂ?
ਦੋਨ ਐ ਨਹੀਂ ਮੈਂ ਦੇਖਿਆ, ਨਾ ਹੀ ਮੇਰੀ ਉਹਨਾਂ ਦੀ ਨੰਬਰ ਪਲੇਟ ਤੇ ਨਜ਼ਰ ਗਈ। ਉਹਨਾਂ ਨੇ ਮੂੰਹ ਬੰਨੇ ਦੇ ਸੀ।
ਨਹੀਂ ਸਰ, ਉਹਨਾਂ ਦੇ
ਹੁਣ ਕੰਪਲੇਂਟ ਕੀਤੀ, police ਆਈ ਆ?
ਹਾਂਜੀ, police ਆਈ ਹੈ, ਉਹਨਾਂ ਨੇ ਸਾਰਾ ਕੁਝ ਨੋਟ ਕੀਤਾ।
ਟਾਈਮ ਕਿੰਨੇ ਵਜੇ ਦਾ ਸੀ?
ਟਾਈਮ ਟਾਈਮ ਬੇਟਾ, ਤੂੰ ਮੈਨੂੰ ਕਿੰਨੇ ਵਜੇ ਕਾਲ ਕੀਤੀ ਸੀ?
ਔਰ ਟਾਈਮ ਕਿੰਨੇ ਕੁ ਵਜੇ ਦਾ ਟਾਈਮ?
ਇੱਕ ਘੰਟਾ ਪਹਿਲਾਂ ਹੋਣਾ।
ਤੂੰ ਮੈਨੂੰ ਸਾਢੇ ਬਾਰਾਂ ਕਾਲ ਕੀਤੀ ਸੀ।
थर्टी टू मिनट्स पहले कॉल की थी, रुको।
ਸਾਢੇ ਬਾਰਾਂ ਤੋਂ ਬਾਅਦ ਦੀ ਗੱਲ ਹੈ।
वन फोर्टी थ्री पे आपको मैंने कॉल की।
ਹੁਣ ਤੋਂ ਕਰੀਬ ਅੱਧਾ ਘੰਟਾ ਪਹਿਲਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਗੀਤਾ ਭਵਨ ਰੋਡ ਤੇ ਇੱਕ ਲੇਡੀ ਹੈਗੀ ਹੈ, ਜਿਹੜੇ ਕਿ ਸੱਟ ਲੱਗੀ ਹੈ ਉਹਦੇ ਡਿੱਗ ਕੇ ਸਕੂਟਰੀ ਤੋਂ ਔਰ ਉਹਦੀ ਜਿਹੜੀ ਚੈਨੀ ਸਨੈਚ ਕੀਤੀ ਗਈ ਹੈ। ਜੋ ਮੈਂ ਮੌਕੇ ਤੇ ਅਸੀਂ ਸਾਰੀ ਪੁਲਿਸ ਆਪਣੇ ਪੀਸੀਆਰ ਨੂੰ ਔਰ ਮੈਂ ਖੁਦ ਵੀ ਇਸ ਮੌਕੇ ਤੇ ਆ ਕੇ ਦੇਖਿਆ, ਜਿਹੜੇ ਵਿਕਟਿਮ ਉਹਨਾਂ ਨੂੰ ਮਿਲ ਲਿਆ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਹਨੂੰਮਾਨ ਚੌਂਕ ਦੇ ਵਿੱਚ ਸਿਟੀ ਐਡਰੈਸ ਹੈ, ਉਹਦੇ ਸਾਹਮਣੇ ਇਹਨਾਂ ਦੀ ਸਨੈਚਿੰਗ ਹੋਈ ਹੈ ਔਰ ਉਹਨਾਂ ਨੇ ਉਹਨਾਂ ਨੂੰ ਫੋਲੋ ਕੀਤਾ, ਜੋ ਇੱਥੇ ਆ ਕੇ ਉਹਨਾਂ ਦੀ ਜਿਹੜੀ ਸਕੂਟੀ ਤਿਲਕ ਗਈ, ਉਹ ਉੱਥੇ ਡਿੱਗ ਗਏ ਨੇ ਔਰ ਉਹ ਜਿਹੜੇ ਬੰਦਿਆਂ ਦੀ ਅਸੀਂ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੀ ਪਛਾਣ ਕੀ ਹੋਈ ਇਹਨਾਂ ਦੀ? ਮੋਨੇ ਜਾਂ
ਇਹਨਾਂ ਦੇ ਇਹ ਦੋਨੇ ਮੋਨੇ ਵਿਅਕਤੀ ਨੇ ਔਰ ਫਰੰਟ ਵਾਲੇ ਨੇ ਜਿਹੜੇ ਬਲੂ ਕਲਰ ਦੀ ਜੀਨ ਪਾਈ ਹੋਈ ਆ, ਪਿੱਛੇ ਵਾਲੇ ਬਲੈਕ ਕਲਰ ਦੀ ਔਰ ਨੈਕਸਟ ਜਿਹੜਾ ਸਾਹਮਣੇ ਚਲਾ ਰਿਹਾ ਹੈ, ਉਹਨੇ ਵਾਈਟ ਕਲਰ ਦੀ ਸ਼ਰਟ ਪਾਈ ਹੈ ਔਰ ਜਿਹੜਾ ਉਹਦੇ ਪਿੱਛੇ ਜਿਹੜਾ ਪਿਲੀਅਨ ਡਰਾਈਵਰ ਰਾਈਡਰ ਹੈਗਾ, ਉਹਨੇ ਚੈੱਕ ਸ਼ਰਟ ਪਾਈ ਹੋਈ ਹੈ। ਦੋਨਾਂ ਨੇ ਮੂੰਹ ਬੰਨੇ ਹੋਏ ਨੇ ਔਰ ਇਹਦੇ ਨਾਲ ਹੀ ਜਿਹੜਾ ਉਹਨਾਂ ਦਾ ਬਾਈਕ ਹੈ, ਉਹਦੇ ਉਹਦੇ ਉੱਤੇ ਜਿਹੜਾ ਅੱਗੇ ਅੱਗੇ ਪਿੱਛੇ ਨੰਬਰ ਨਹੀਂ ਹੈਗੇ ਜੀ।
ਮਹਿਲਾ ਦੇ ਕਹਿਣ ਮੁਤਾਬਕ ਇਹਨਾਂ ਕੋਲ ਕੋਈ ਅਸਲਾ ਵਗੈਰਾ ਵੀ ਹੈਗਾ ਸੀ?
ਮਤਲਬ ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ, ਜੋ ਮਤਲਬ ਜੋ ਸੀਸੀਟੀਵੀ ਫੁਟੇਜ ਦੇਖ ਰਹੇ ਆ, ਇਹਦੇ ਮੁਤਾਬਕ ਤਾਂ ਨਹੀਂ ਕੁਝ ਦੇਖ ਰਿਹਾ, ਬਟ ਕੋਈ ਗੱਲ ਨਹੀਂ, ਜੇ ਹੋਇਆ ਵੀ ਤਾਂ ਉਹ ਵੀ ਬਰਾਬਰ ਉਸੇ ਤਰੀਕੇ ਨਾਲ ਉਹਨੂੰ ਡੈਲਟ ਕੀਤਾ ਜਾਵੇਗਾ। Thank you.